Jaskirat singh Punjabi trader ਦੇ ਨਾਮ ਤੋਂ ਜਿਹੜਾ ਇੰਸਟਾਗ੍ਰਾਮ ਪੇਜ ਚਲਾਉਂਦਾ ਸੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 29 ਤਰੀਕ ਨੂੰ ਇਹਨਾਂ ਦਾ ਕਤਲ ਹੋ ਗਿਆ, ਜਿਸ ਤੋਂ ਬਾਅਦ ਅੱਜ 1 ਅਗਸਤ ਨੂੰ ਜਾਨੀ ਇਹਨਾਂ ਦਾ ਸੰਸਕਾਰ ਕੀਤਾ ਗਿਆ ਹੈ। ਜਿਸ ਤੋਂ ਬਾਅਦ ਇਹਨਾਂ ਦਾ ਕਤਲ ਕਰਨ ਵਾਲਿਆਂ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਉੱਪਰ ਪਾਈ ਹੈ, ਜੋ ਕਿ ਖਾਸੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਇਸ ਕਤਲ ਦੀ ਜ਼ਿੰਮੇਵਾਰੀ ਚੱਕ ਰਹੇ ਨੇ ਕਿ ਅਸੀਂ ਇਹਨਾਂ ਨੂੰ ਡੰਡਿਆਂ ਦੇ ਨਾਲ ਹੀ ਮਾਰ ਦਿੱਤਾ, ਇਹ ਸਾਡੇ ਤੇ ਹਵਾਬਾਜ਼ੀ ਕਰਦੇ ਸੀ, ਆਪਣਾ ਪਿਸਟਲ ਵਿਖਾ ਕੇ ਸਾਨੂੰ ਡਰਾਉਂਦੇ ਸੀ, ਸਾਨੂੰ ਧਮਕਾਉਂਦੇ ਸੀ ਅਤੇ ਹੋਰ ਵੀ ਕਾਫੀ ਗੱਲਾਂ ਕੀਤੀਆਂ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ। ਜੋ ਵੀ ਇਸ ਕੇਸ ਤੋਂ ਰਿਲੇਟਡ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀ ਹੈ, ਅਸੀਂ ਉਹੀ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਕੀ ਸੱਚ ਹੈ, ਕੀ ਝੂਠ ਹੈ, ਇਸ ਕੇਸ ਤੋਂ ਰਿਲੇਟਡ ਇਸ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ।
ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ, ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਸਿੱਧਾ ਤੈਨੂੰ ਅਸੀਂ ਕਹੀ ਜਾਂਦੇ ਆ, ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ, ਅੱਜ ਇਹਨਾਂ ਦਾ ਕੰਡਾ ਕੱਢਤਾ। ਠੀਕ ਆ, ਜੇ ਰਿਵਾਲਵਰ ਰੱਖਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ ਭੈਣ ਚੋਦ ਨੂੰ, ਰਾੜਾਂ ਨਾਲ। ਇਹ ਬੜਾ ਸਮਝਾਇਆ ਸੀ ਬਾਈ, ਸਾਰਾ ਹਵਾ ਕਰਦਾ ਸੀ ਸਾਡੇ ਤੇ। ਅੱਜ ਕੰਮ ਹੋ ਗਿਆ ਵੀਰੇ। ਬੜੀ ਅਸੀਂ ਵੀ ਤਾਂ ਸਮਝਦੇ ਹਾਂ ਸਾਡੀ ਗਲਤੀ ਹੋਈ, ਪਰ ਹੰਕਾਰੇ ਨੂੰ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ। ਅਸੀਂ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ। 25 ਦਿਨ ਹੋ ਗਏ ਸਾਡੇ ਰਾਜੀਨਾਮੇ ਗਰੇਵਾਲ ਦੇ ਨਾਲ, ਇਹਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਵੜੂਗਾ ਆ ਕੇ, ਸਾਡਾ ਬੰਦਾ ਨਹੀਂ ਵੜੂਗਾ ਆ ਕੇ।